ਹਾਂਜੀ ਘਾਰੂ ਸਾਹਿਬ, GYAN JYOTI channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ।
ਬਹੁਤ ਸਤਿ ਸ਼੍ਰੀ ਅਕਾਲ ਜੀ।
ਪੰਜਾਬ ਵਿੱਚ ਦਿਨੋਂ ਦਿਨ ਘਟਨਾਵਾਂ ਵਾਪਰਦੀਆਂ ਜਿਹੜੀਆਂ ਮਨੁੱਖਤਾ ਦੇ ਨਾਂ ਤੇ ਮੰਦਭਾਗੀਆਂ ਹੁੰਦੀਆਂ ਨੇ। ਲੋਕ ਜਾਤੀ ਤੇ ਜਮਾਤੀ ਜਿਹੜੀ ਜ਼ਿੰਦਗੀ ਜਿਉਣ ਲੱਗ ਜਾਂਦੇ ਨੇ। ਹੁਣ ਆ ਕੱਲ੍ਹ ਪਰਸੋਂ ਦੀ ਗੱਲ ਹੈ, ਜੈਤੋ ਦੇ ਨਾਲ ਚੰਦ ਭਾਨ ਹੈ, ਉੱਥੇ ਘਟਨਾ ਵਾਪਰੀ ਹੈ ਜਿਹਨੇ ਸਮਾਜੀ ਨਫ਼ਰਤ ਦਾ ਰੂਪ ਧਾਰਨ ਕਰ ਲਿਆ। ਇਹਦੇ ਬਾਰੇ ਤੁਸੀਂ ਕੀ ਰੱਖਣਾ ਚਾਹੁੰਦੇ ਹੋ?
ਇਹ ਜਿਹੜਾ ਜਾਤੀਵਾਦ ਆ, ਦਿਨੋਂ ਦਿਨ ਜਿਹੜਾ ਹੈਗਾ ਨਫ਼ਰਤ ਦਾ ਬੀਜ ਹੈ ਜਿਹੜਾ, ਇਹ ਸਿਆਸੀ ਗੈਰ ਸਿਆਸੀ ਜਿਹੜੇ ਲੋਕ ਹੈ, ਇਹ ਆਪਣੇ ਭਾਸ਼ਣਾਂ ਦੇ ਵਿੱਚ ਮੰਦੀ ਸ਼ਬਦਾਵਲੀ ਨਾਲ ਬੋਲ ਕੇ ਸਾਡੇ ਉਹਨਾਂ ਲੋਕਾਂ ਦੇ ਵਿੱਚ ਜ਼ਹਿਰ ਭਰ ਦਿੰਦੇ ਆ। ਅਸਲ ਗੱਲ ਇਹ ਹੈ ਵੀ ਚੰਦ ਭਾਨ ਦੀ ਜਿਹੜੀ ਦੁਰਘਟਨਾ ਹੈ, ਇਹ ਸਭ ਤੋਂ ਮੈਨੂੰ ਲੱਗਦਾ ਵੀ ਵੱਡੀ ਤੇ ਮੰਦਭਾਗੀ ਦੁਰਘਟਨਾ ਹੈ। ਬਗੈਰ ਕਿਸੇ ਗੱਲ ਤੋਂ ਛੋਟੀ ਜਿਹੀ ਇੱਕ ਗੱਲ, ਪਿੰਡ ਦਾ ਸਰਪੰਚ ਜਿਹੜਾ ਕੁਲਦੀਪ ਸਿੰਘ, ਸ਼ਾਇਦ ਉਹਦਾ ਚੈਨਲ ਵੀ ਚੱਲਦਾ ਸੀਗਾ,
ਕੁਲਦੀਪ ਸਿੰਘ ਦੇ ਘਰ ਵਾਲੀ ਹੈ ਜਿਹੜੀ ਉਹ ਸਰਪੰਚ ਹੈ
ਉਹਦੇ ਘਰ ਵਾਲੀ ਸਰਪੰਚ ਸੀ ਤੇ ਚਲੋ ਅਗਵਾਈ ਕਰਦਾ ਸੀ ਉਹ ਪੂਰੀ ਪਿੰਡ ਦੀ ਸਰਪੰਚੀ ਦੀ, ਸਮਾਜ ਦੀ ਅਗਵਾਈ ਕਰਦਾ ਸੀਗਾ।
ਸਮਾਜ ਦੀ ਕਿਸੇ
ਉਹ ਜਿਹੜੇ ਉੱਥੋਂ ਦੇ ਜਨਰਲ ਕੈਟਾਗਰੀ ਦੇ ਲੋਕ ਹੈ, ਇੱਕ ਸ਼ੈਲਰ ਦਾ ਮਾਲਕ ਹੈ ਗਮਦੂਰ ਸਿੰਘ, ਉਹਦੇ ਦੋ ਭਾਈ ਹੈ। ਉੱਥੋਂ ਦੇ ਸੱਤਾਧਾਰੀ ਜਿਹੜਾ ਐਮ ਐਲ ਏ ਹੈ, ਉਹਨਾਂ ਨਾਲ ਚੰਗਾ ਉਹਦਾ ਆਉਣ ਜਾਣ ਸੀ, ਕਿਉਂ ਇਲੈਕਸ਼ਨਾਂ ਦੇ ਟਾਈਮ ਦੇ ਵਿੱਚ ਸ਼ੈਲਰਾਂ ਵਾਲੇ ਹੋਏ, ਭੱਠਿਆਂ ਵਾਲੇ ਹੋਏ, ਜਿਹੜੇ ਅਮੋਲਕ ਸਿੰਘ ਐਮ ਐਲ ਏ, ਇਹ ਕਿਤੇ ਨਾ ਕਿਤੇ ਉਹਦੇ ਉਹਦਾ ਜਿਹੜਾ ਹੈਗਾ ਚੋਣ ਦਾ ਹਿੱਸਾ ਬਣਦੇ ਆ।
ਐਮ ਐਲ ਏ ਉੱਥੇ ਅਮੋਲਕ ਸਿੰਘ ਹੈ।
ਕਾਫੀ ਵੱਡਾ ਉਹਦੇ ਨਾਲ ਆਉਣ ਜਾਣ ਲੈਣਾ ਦੇਣਾ ਸੀ। ਇਸ ਕਰਕੇ ਜਿਹੜਾ ਉਹ ਪਿੰਡ ਦਾ ਸਰਪੰਚ, ਉਹਦੇ ਘਰ ਵਾਲੀ ਮੁੰਡੇ ਦੇ ਸਰਪੰਚ ਸੀ, ਉਹ ਵਿਕਾਸ ਦੇ ਕੰਮ ਦੀ ਗੱਲ ਕਰਦੇ ਸੀਗੇ। ਇੱਕ ਗੰਦੀ ਨਾਲੀ ਪੀਣ ਵਾਲੇ ਪਾਣੀ ਦੇ ਵਿੱਚ ਪੈ ਰਹੀ ਸੀ ਤੇ ਉਸ ਗਲੀ ਦੇ ਵਿਕਾਸ ਦੀ ਗੱਲ ਕਰਕੇ ਉਹ ਆਪਣੇ ਸਮਾਜ ਦੇ ਲੋਕ ਸਾਰੇ ਉਹਦੇ ਨਾਲ ਸੀ।
ਠੀਕ ਹੈ।
ਸਮਾਜ ਦੇ ਲੋਕ ਸੀ, ਜਦੋਂ ਉਹਨਾਂ ਨੇ ਉਸ ਗੱਲ ਤੇ ਗੌਰ ਨਹੀਂ ਕੀਤੀ, ਉਹ ਵਾਰ-ਵਾਰ ਜਿਹੜੇ ਹੈਗੇ ਉੱਥੋਂ ਦੇ ਹੁੱਲੜਬਾਜ਼ ਲੋਕ ਉਸ ਗੱਲ ਤੇ ਨਹੀਂ ਆਉਣ ਦਿੱਤੇ। ਉਹਨੇ ਫਿਰ ਦਰਖਾਸਤ ਵੀ ਥਾਣੇ ਦਿੱਤੀ ਵੀ ਸਾਡਾ ਪੰਚਾਇਤੀ ਮਤਾ ਪਾਇਆ ਹੋਇਆ, ਇਸ ਮਤੇ ਦੇ ਵਿੱਚ ਫਲਾਣੇ ਫਲਾਣੇ ਬੰਦੇ ਜਿਹੜੇ ਸਾਡੇ ਦਖਲਅੰਦਾਜ਼ੀ ਦੇ ਰਹੇ ਆ। ਪਰ ਉੱਥੋਂ ਦੀ ਜਿਹੜੀ ਐਸ ਐਚ ਓ ਦੀ ਨਲਾਇਕੀ ਸੀ,
ਜੈਤੋ ਤੋਂ ਰਜੇਸ਼ ਰਜੇਸ਼ ਕੁਮਾਰ ਐਸਐਚਓ,
ਜੈਤੋ ਤੋਂ ਜਿਹੜਾ ਐਸ ਐਚ ਓ ਸੀ, ਉਹਦੀ ਜਿਹੜੀ ਹੈਗੀ ਵੱਡੀ ਨਲਾਇਕੀ ਸੀ। ਉਹਨੇ ਸਮੇਂ ਸਿਰ ਜਿਹੜੀ ਉਹਦੀ ਦਰਖਾਸਤ ਦਿੱਤੀ, ਜੇ ਉਹਦੀ ਮੌਕੇ ਤੇ ਕਾਰਵਾਈ ਕਰਦਾ, ਉਹਨਾਂ ਜਿਹੜੇ ਹੈਗੇ ਵਿਅਕਤੀਆਂ ਨੂੰ ਉੱਥੇ ਬੁਲਾ ਕੇ ਪੁੱਛਦਾ ਵੀ ਭਾਈ ਕਾਰਨ ਕੀ ਹੈ। ਉਹਨਾਂ ਦੀ ਜਿਹੜੀ ਹੈਗੀ ਆ ਜਿਹੜੇ ਵਿਕਾਸ ਅਫਸਰ ਆ, ਉਹਨਾਂ ਨੂੰ ਵੀ ਕੋਈ ਦਰਖਾਸਤਾਂ ਪਹਿਲਾਂ ਦਿੱਤੀਆਂ ਹੋਈਆਂ ਸੀ, ਜਿਹਦੇ ਉੱਤੇ ਅਮਲ ਨਹੀਂ ਹੋਇਆ।
ਜਿਹਤੇ ਅਮਲ ਨਹੀਂ ਹੋਇਆ।
ਅਮਲ ਨਾ ਹੋਣ ਨਾਲ ਸਮਾਜ ਦੇ ਲੋਕ ਕਿਤੇ ਨਾ ਕਿਤੇ ਭੜਕੇ ਇਸ ਗੱਲ ਤੇ ਵੀ ਸਾਡੀ ਸੁਣਵਾਈ ਨਹੀਂ ਹੁੰਦੀ, ਜੇ ਸਾਡੇ ਪਿੰਡ ਦੇ ਵਿੱਚ ਐਸੇ ਸਰਪੰਚ ਬਣਿਆ ਤੇ ਐਸੀ ਸਰਪੰਚ ਨੂੰ ਅੱਖਾਂ ਤੋਂ, ਉਸ ਬੀਬੀ ਨੂੰ ਅੱਖਾਂ ਤੋਂ ਅਣਗੌਲੇ ਕੀਤਾ ਜਾਂਦਾ, ਅਸੀਂ ਵਿਕਾਸ ਕਰਾਉਣਾ, ਵਿਕਾਸ ਦੀ ਗੱਲ ਕਰਦੇ ਹਾਂ। ਉਹਨਾਂ ਨੇ ਆਪਣੇ ਤਰੀਕੇ ਨਾਲ ਸਾਰਾ ਸਮਾਜ ਇਕੱਠਾ ਹੋ ਕੇ, ਭਾਈਚਾਰਾ ਇਕੱਠਾ ਹੋ ਕੇ ਉਹਨਾਂ ਨੇ ਧਰਨਾ ਲਾਇਆ। ਧਰਨੇ ਦੇ ਉੱਤੇ ਬੈਠੇ, ਧਰਨੇ ਦੇ ਉੱਤੇ ਜਦੋਂ ਬੈਠੇ ਜਦੋਂ ਪੁਲਿਸ ਨੇ ਉਹਦੇ ਤੇ ਲਾਠੀ ਚਾਰਜ ਕਰਨ ਦੀ ਗੱਲ ਕੀਤੀ ਜਾਂ ਧੱਕੇ ਨਾਲ ਚੁਕਾਉਣ ਦੀ ਗੱਲ ਕੀਤੀ, ਤੁਸੀਂ ਦੇਖਿਆ ਜਿਹੜੀਆਂ ਵੀਡੀਓ ਵਾਇਰਲ ਹੋਈਆਂ, ਉਹ ਉਹ ਜਿਹੜੀ ਜਿਹੜੀ ਉੱਥੇ ਸਾਰਾ ਪੂਰਾ ਪ੍ਰਸ਼ਾਸਨ, ਉੱਥੋਂ ਸਾਰਾ ਪੂਰਾ ਪ੍ਰਸ਼ਾਸਨ ਹੀ ਜਿਹੜਾ ਹੈਗਾ ਉੱਥੇ ਸਾਰਾ ਫਰੀਦਕੋਟ ਦਾ ਉੱਥੇ ਮੌਕੇ ਤੇ ਪਹੁੰਚਿਆ ਸੀਗਾ।
ਹਾਂ, ਵੀਡੀਓ ਵਿੱਚ ਕਾਫੀ ਉਹ ਪ੍ਰਤਿਗਿਆ ਜੈਨ ਐਸਐਸਪੀ ਵੀ ਗਈ ਹੋਈ ਆ।
ਤੇ ਤੁਸੀਂ ਦੇਖਦੇ ਆ ਵੀ ਜਿਹੜੀ ਹੈਗੀਆਂ ਨਾਲ ਪ੍ਰਸ਼ਾਸਨ ਦੇ ਨਾਲ ਖੜ ਕੇ ਹੀ ਜਿਹੜੇ ਉਹ ਦੋ ਜਿਹੜੇ ਹੈਗੇ ਆ ਜਨਰਲ ਕੈਟਾਗਰੀ ਦੇ ਵਿਅਕਤੀ, ਜਿਹੜਾ ਗਮਦੂਰ ਸਿੰਘ ਤੇ ਉਹਨਾਂ ਦੇ ਨਾਲ ਕੋਈ ਸਾਥੀ ਜਿਹੜੇ ਹੋਰ ਹੈਗੇ ਆ ਜਿਨ੍ਹਾਂ ਦਾ ਜ਼ਿਕਰ ਕਰ ਰਹੇ ਸੀ, ਉਹ ਤਾੜ-ਤਾੜ ਜਿਹੜੇ ਗੋਲੀਆਂ ਦੀ ਫਾਇਰਿੰਗ ਕਰ ਰਹੇ ਤੇ ਉਹ ਫਾਇਰਿੰਗ ਗੋਲੀਆਂ ਦੀ ਜਿਹੜੀ ਹੈਗੀ ਵਿੱਚ ਆਉਂਦੀ ਤੇ ਕੋਲੇ ਪੁਲਿਸ ਜਿਹੜੀ ਹੈਗੀ ਆ ਉਹਨਾਂ ਨੂੰ ਰੋਕਣ ਦੀ ਬਜਾਏ ਉਹਨਾਂ ਨੂੰ ਹਲਾਸ਼ੇਰੀ ਜਿਹੜੀ ਹੈਗੀ ਆ ਉਹ ਦੇ ਰਹੀ ਹੈ। ਮੈਂ ਤਾਂ ਕਹਿੰਦਾ ਦੇਖ ਲਓ ਪਨਾਹ ਦੇ ਰਹੀ ਹੈ।
ਨਹੀਂ, ਲੋਕਾਂ ਦੇ ਵਿੱਚ ਆਮ ਵੀ ਪ੍ਰਚਲਿਤ ਹੋ ਰਹੀਆਂ ਜਾਂ ਹੋਰ ਕਹਿੰਦੇ ਵੀ ਪੁਲਿਸ ਕਹਿ ਰਹੀ ਸੀ ਵੀ ਜਿਹੜਾ ਧਰਨਾ ਗੈਰ ਗੈਰ ਕਾਨੂੰਨੀ ਸੀ ਜਿਹੜਾ ਸੜਕ ਤੇ ਰੋਕੀ ਗਈ ਸੀ।
ਨਹੀਂ ਦੇਖੋ, ਜਿਹੜਾ ਰੋਸ ਹੁੰਦਾ ਕਿਸੇ ਸਮਾਜ ਦਾ, ਵੱਡਾ ਰੋਸ ਹੁੰਦਾ, ਉਹ ਗੈਰ ਕਾਨੂੰਨੀ ਨਹੀਂ ਹੁੰਦਾ। ਉਹਦੇ ਵਿੱਚ ਕਿਤੇ ਨਾ ਕਿਤੇ ਸਾਡੇ ਵਿਕਾਸ ਦਾ ਜਾਂ ਸਾਡੇ ਹੱਕਾਂ ਦਾ ਜਾਂ ਕਿਤੇ ਨਾ ਕਿਤੇ ਸਾਡੇ ਤੇ ਹੋਰ ਹੀ ਕੁੱਟਮਾਰ ਦਾ ਉਹ ਰੋਸ ਹੁੰਦਾ। ਉਹ ਰੋਸ ਨੂੰ ਕਵਰ ਕਰਨਾ ਜਿਹੜਾ ਹੈਗਾ, ਪਹਿਲੀ ਗੱਲ ਤਾਂ ਜਿਹੜਾ ਮੁੱਖ ਅਫਸਰ ਉੱਥੋਂ ਦਾ ਜਿਹੜਾ ਥਾਣਾ ਸਦਰ ਦਾ ਜੀ, ਉਹਦਾ ਹੱਕ ਬਣਦਾ ਸੀ। ਫਿਰ ਪ੍ਰਸ਼ਾਸਨ ਆਇਆ ਸੀ, ਸਿਵਲ ਅਫਸਰ ਸੀਗਾ ਉੱਥੇ, ਉਹਨੂੰ ਗੱਲ ਨੂੰ ਦੇਖਣਾ ਸੀ ਵੀ ਗੱਲ ਅਸਲ ਹੈ ਕੀ, ਗੱਲ ਕੋਈ ਹੈ ਨਹੀਂ ਸੀ।
ਮੈਂ ਤੁਹਾਡੇ ਨਾਲ ਦੇ ਸਾਥੀ ਇੱਕ ਦੋ ਬੋਲਦੇ ਮੈਂ ਵੇਖਿਆ, ਗੱਲ ਕਰੀ ਜਾ ਰਹੇ ਸੀ, ਉਹ ਕਹਿੰਦੇ ਸੀ ਯਾਰ ਜੇ ਦੂਸਰੇ ਇਹਨਾਂ ਐਸਸੀ ਬੰਦਿਆਂ ਨੇ ਸੜਕ ਰੋਕ ਲਈ ਤਾਂ ਇਹ ਗੈਰ ਕਾਨੂੰਨੀ ਹੋ ਗਿਆ। ਆਏ ਦਿਨ ਕੋਈ ਨਾ ਕਈ ਜਥੇਬੰਦੀਆਂ ਜਿੱਥੇ ਮਰਜ਼ੀ ਸੜਕ ਤੇ ਧਰਨਾ ਲਾ ਕੇ ਬਹਿ ਜਾਂਦੀਆਂ, ਉਹਨਾਂ ਨੂੰ ਗੈਰ ਕਾਨੂੰਨੀ ਕਿਉਂ ਨਹੀਂ ਕਰਾਰ ਦਿੱਤਾ ਜਾਂਦਾ?
ਉਹ ਗੈਰ ਕਾਨੂੰਨੀ ਤਾਂ ਹੀ ਹੋ ਗਿਆ ਨਾ ਵੀ ਐਸੀ ਬੰਦਿਆਂ ਦਾ ਸੀ। ਇੱਕ ਉਹਨਾਂ ਨੇ ਆਪਦੇ ਵਿਕਾਸ ਦੀ, ਆਪਦੇ ਸਮਾਜ ਦੀ ਲੜਾਈ ਲੜਨ ਵਾਸਤੇ ਰੱਖਿਆ ਸੀ, ਉਹ ਗੈਰ ਕਾਨੂੰਨੀ ਤਾਂ ਉਹਨਾਂ ਨੂੰ ਕਹਿਣ ਲੱਗ ਗਏ। ਇਸ ਕਰਕੇ ਗੈਰ ਕਾਨੂੰਨੀ ਨਹੀਂ ਸੀ, ਉਹਨਾਂ ਨੇ ਸੰਵਿਧਾਨਿਕ ਲਿਖਤੀ ਪੜ੍ਹ ਕੇ ਦਿੱਤਾ ਸੀ ਉਹਨਾਂ ਨੇ ਵੀ ਇਹ ਸਾਡੇ ਤੇ ਆਹ ਜਿਹੜਾ ਜ਼ੁਲਮ ਹੋ ਰਿਹਾ, ਇਸ ਜ਼ੁਲਮ ਨੂੰ ਰੋਕਣ ਵਾਸਤੇ ਮੈਂ ਵੱਖ-ਵੱਖ ਜਿਹੜੀਆਂ ਪਹਿਲਾਂ ਉਹ ਦੱਸ ਵੀ ਰਿਹਾ ਸੀ, ਮੈਂ ਦਰਖਾਸਤਾਂ ਦਿੱਤੀਆਂ, ਪਰ ਦਰਖਾਸਤਾਂ ਦੇ ਨਾ ਅਮਲ ਕਰਦੇ ਹੋਇਆ ਉਹਨਾਂ ਨੇ ਸੱਤਾਧਾਰੀ ਲੋਕਾਂ ਦੇ ਮਗਰ ਲਾ ਕੇ, ਉਹਨਾਂ ਸ਼ੈਲਰ ਵਾਲਿਆਂ ਮਾਲਕਾਂ ਦੇ ਮਗਰ ਲਾ ਕੇ, ਜਿਹੜਾ ਸਰਦਾਰ ਗਮਦੂਰ ਸਿੰਘ ਹੈ, ਉਹਨਾਂ ਨੇ ਸ਼ਰੇਆਮ ਗੋਲੀਆਂ ਚਲਾ ਕੇ ਜਿਹੜਾ ਹੈਗਾ ਨਾ ਸਾਡੇ ਪੰਜਾਬ ਦੇ ਵਿੱਚ ਸਾਡੀ ਜਿਹੜੀ ਹੈਗੀ ਆ ਪਰਿਕਰਮਾ ਨੂੰ, ਜਿਹੜੀ ਸਾਡਾ ਜਮਹੂਰੀਅਤ ਆ, ਜਿਹੜਾ ਸਾਡਾ ਸੰਵਿਧਾਨ ਆ, ਸੰਵਿਧਾਨ ਨੂੰ ਖਤਮ ਕਰਨ ਦੀ ਗੱਲ ਕੀਤੀ ਹੈ। ਇਹ ਜਿਹੜੀ ਹੈਗੀ ਆ ਦਲਿਤ ਸਮਾਜ ਤੇ ਉਂਗਲ ਨਹੀਂ ਚੱਕੀ, ਦਲਿਤ ਸਮਾਜ ਤੇ ਲਾਠੀਚਾਰਜ ਨਹੀਂ ਕੀਤਾ ਗਾ।
ਤੁਸੀਂ ਵੀ ਵੰਚਿਤ ਵਰਗ ਦੇ ਜਿਹੜੇ ਕਾਫੀ ਜਿਹੜੇ ਹੈਗੇ ਲੋਕਾਂ ਦੀ ਜਿਹੜੀ ਪ੍ਰਤੀਨਿਧਤਾ ਕਰਦੇ ਹੋ, ਇਸ ਸੰਬੰਧ ਦੇ ਵਿੱਚ ਤੁਸੀਂ ਐਸਐਸਪੀ ਫਰੀਦਕੋਟ ਨੂੰ ਮਿਲੇ?
ਨਹੀਂ ਦੇਖੋ, ਫਰੀਦਕੋਟ ਐਸਐਸਪੀ ਨੂੰ ਨਹੀਂ ਮਿਲੇ, ਮੇਰੀ ਫੋਨ ਤੇ ਐਸਐਚਓ ਨਾਲ ਗੱਲ ਹੋਈ ਸੀ, ਕਹਿੰਦਾ ਮੈਂ ਵੀ ਦਾਖਲਾ, ਸੱਟਾਂ ਵੱਜੀਆਂ ਹੋਇਆ, ਕਹਿੰਦਾ ਜੋ ਕੋਈ ਮਾੜਾ ਹੋਇਆ, ਚੰਗਾ ਨਹੀਂ ਹੋਇਆਗਾ, ਤੇ ਇਹਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਦੋਂ ਫਿਰ ਵੱਖ-ਵੱਖ ਜਥੇਬੰਦੀਆਂ ਵੀ ਪਹੁੰਚੀਆਂ, ਹੋਰ ਵੀ ਪਹੁੰਚ ਰਹੀਆਂ, ਜੇ ਅਗਰ ਉਹਨਾਂ ਦੋਸ਼ੀਆਂ ਤੇ ਬਣਦੀ ਕਾਰਵਾਈ ਨਾ ਕੀਤੀ, ਜਿਹੜੇ ਰਫਲਾਂ ਚਲਾਈ ਜਾਂਦੇ ਆ, ਜਿਨ੍ਹਾਂ ਉਹਨਾਂ ਤੇ ਇੱਕ ਕਰੋੜ ਦਾ ਪਰਚਾ ਵੀ ਬਣਦਾ, ਉੱਥੇ ਤਿੰਨ ਸੌ ਸੱਤ ਦਾ ਪਰਚਾ ਵੀ ਬਣਦਾ, ਜਿਹੜੀਆਂ ਹੈਗੀਆਂ ਉਹ ਹਥਿਆਰ ਆ ਉਹਨਾਂ ਕੋਲ ਗੈਰ ਕਾਨੂੰਨੀ ਹੈ ਜਾਂ ਉਹਨਾਂ ਦੇ ਆਪਦੇ, ਇਹਦੀ ਮੁੱਢਲੀ ਪੜਤਾਲ ਵੀ ਹੋਣੀ ਜ਼ਰੂਰੀ ਹੈ। ਕਿਹਨਾਂ ਨੇ ਇਹਨੂੰ ਸ਼ਹਿ ਦਿੱਤੀ, ਇੰਨਾ ਵੱਡਾ ਜਿਹੜਾ ਹੈਗਾ ਹਜੂਮ ਬਣਾ ਕੇ ਉਹਨੇ ਕਿਵੇਂ ਪੁਲਿਸ ਦੇ ਸਾਹਮਣੇ ਤਾੜ-ਤਾੜ ਗੋਲੀਆਂ ਚਲਾਈਆਂ। ਮਤਲਬ ਉਹਨਾਂ ਨੇ ਸੰਵਿਧਾਨ ਦੀ ਜਾਂ ਪਰਿਕਰਮਾ ਕਿਸੇ ਪੁਲਿਸ ਦੀ ਪਰਵਾਹ ਉਹਨਾਂ ਨੇ ਨਹੀਂ ਕੀਤੀ, ਜਿਵੇਂ ਕਿ ਪਹਿਲਾਂ ਹੀ ਪੁਲਿਸ ਨੂੰ ਆ ਕੇ ਕਰਾ ਹੀ ਰਹੀ ਹੈ।
ਮਤਲਬ ਤੁਹਾਡਾ ਮਤਲਬ ਇਹ ਕਹਿਣਾ ਵੀ ਪ੍ਰਸ਼ਾਸਨ ਹਲਕਾ ਵਿਧਾਇਕ ਜਿਹੜਾ ਹੈਗਾ ਉਹਦੀ ਸ਼ਹਿ ਤੇ ਉਹਨਾਂ ਨੇ ਧੱਕੇਸ਼ਾਹੀ ਕੀਤੀ।
ਹਾਂ, ਉਹਨਾਂ ਦੀ ਸਾਰੀ ਸ਼ਾਇਦ
ਕੀ ਕਾਰਨ ਇਹਦਾ? ਮਤਲਬ ਕਿਤੇ ਨਾ ਕਿਤੇ ਉਹ ਜਿਹੜਾ ਸਰਪੰਚ ਨੂੰ ਪਾਸੇ ਕਰਨ ਦਾ ਸੀ ਵੀ ਇੱਥੇ ਅਸੀਂ ਪ੍ਰਬੰਧਕ ਲਾਈ ਹੈ?
ਸਰਪੰਚ ਦਾ ਇਹੀ ਸੀ ਨਾ ਵੀ ਇਹਦੇ ਤੇ ਕੋਈ ਨਾ ਕੋਈ ਪਰਚਾ ਦੇ ਕੇ ਕੁਛ ਨਾ ਕੁਛ ਜ਼ਿਆਦਾ ਜਿਹੜਾ ਹੈਗਾ ਇਹ ਉਹਦੀਆਂ ਵੀਡੀਓ ਵੀ ਵਾਇਰਲ ਹੁੰਦੀਆਂ ਖੇਤਾਂ ਦੇ ਵਿੱਚ, ਭੱਠਿਆਂ ਦੇ ਉੱਤੇ, ਜਿੱਥੇ ਵੀ ਕਿਤੇ ਉਹ ਸਮਾਜ ਦੀ ਗੱਲ ਹੈ, ਸਮਾਜ ਦੀ ਗੱਲ ਨੂੰ ਲੈ ਕੇ ਚੱਲ ਕੇ ਲੋਕਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਪ੍ਰਚਲਿਤ ਕਰਦਾ ਸੀ। ਉਹਨਾਂ ਨੂੰ ਕਿਤੇ ਨਾ ਕਿਤੇ ਦਰਦ ਸੀ, ਦਰਦ ਇਹੀ ਸੀ ਵੀ ਇਹ ਬੰਦੇ ਜਿਹੜੇ ਹੈਗੇ ਆ, ਜਿਹੜੇ ਗਰੀਬ ਪਰਿਵਾਰ ਦੇ ਬੱਚੇ ਪੜ੍ਹੇ ਲਿਖੇ ਸਮਾਜ ਦੇ ਵਿੱਚ ਅੱਗੇ ਆਉਣਾ ਚਾਹੁੰਦੇ ਆ, ਉਹਨਾਂ ਦਾ ਜਿਹੜਾ ਹੈਗਾ ਲੱਕ ਤੋੜਨ ਦੀ ਬਜਾਏ ਵੀ ਉਹ ਰੋਕ ਕੇ ਇਹ ਆਪਦੇ ਲੋਕਾਂ ਦੀ ਅਗਵਾਈ ਨਾ ਕਰ ਸਕਣ, ਉਹਨਾਂ ਲੋਕਾਂ ਨੂੰ ਪਛਾੜਨ ਦੀ ਕੋਸ਼ਿਸ਼ ਕਰਦੇ ਆ ਵੀ ਸਾਡਾ ਜਿਹੜਾ ਜਨਰਲ ਕੈਟਾਗਰੀ ਦਾ ਜਿਹੜਾ ਹੈਗਾ ਛਾਇਆ ਸਿੱਕਾ ਹਰੇਕ ਪਿੰਡ ਦੇ ਵਿੱਚ ਹਰੇਕ ਥਾਂ 'ਤੇ ਬਣਿਆ ਰਵੇ। ਉਹ ਆਪਣੀ ਜਿਹੜੀ ਹੈਗੀ ਆ ਆਪਦੇ ਛਾਏ ਸਿੱਕੇ ਨੂੰ ਮਜ਼ਬੂਤ ਕਰਨ ਵਾਸਤੇ ਜਿਹੜਾ ਐਡਾ ਵੱਡਾ
ਕੀ ਉਹ ਪਰਿਵਾਰ ਦੇ ਜਾਂ ਉਹਨਾਂ ਲੋਕਾਂ ਦੇ ਕਾਫੀ ਸੱਟਾਂ ਵੱਜੀਆਂ ਕੁਲਦੀਪ ਸਿੰਘ ਹੋਰਾਂ ਦੇ?
ਦੇਖੋ ਜੀ, ਉਹਨਾਂ ਦੇ ਵੀ ਸੱਟਾਂ ਵੱਜੀਆਂ। ਦੇਖੋ ਤੁਸੀਂ, ਮੈਂ ਉੱਥੇ ਮੌਕੇ 'ਤੇ ਗਿਆ ਸੀ, ਜਿਹੜੀਆਂ ਬੱਚੀਆਂ ਸੀ ਸਾਡੀਆਂ ਨੌਜਵਾਨ, ਸਾਡੀਆਂ ਬਜ਼ੁਰਗ, ਮੇਰੇ ਹਮ ਉਮਰ ਬੱਚੀਆਂ ਜਿਹੜੀਆਂ ਰੋ ਰੋ ਦੱਸ ਰਹੀਆਂ ਸੀਗੀਆਂ, ਉਹ ਵਿਆਪਲ ਕਰ ਰਹੀਆਂ ਸੀ, ਉਹਨਾਂ ਨੂੰ ਅੰਦਰ ਵਾੜ ਵਾੜ ਪੁਲਿਸ ਨੇ ਕੁੱਟਿਆ।
ਦੂਸਰਿਆਂ ਦੇ ਵੱਜੀਆਂ ਹੋਣਗੀਆਂ,
ਉਹਨਾਂ ਨੇ ਦੇਖਿਆ ਨਹੀਂ ਵੀ ਲੇਡੀਜ਼ ਹੈ, ਡੰਡਿਆਂ ਨਾਲ ਧੂ ਧੂ ਕੇ ਸਾਡੇ ਘਰ ਬਾਹਰ ਵੀ ਸਾਡਾ ਸਮਾਨ ਵੀ ਅੰਦਰੋਂ ਭੰਨਿਆ ਹੈਗਾ।
ਕਾਫੀ ਭੰਨਿਆ ਦੇਖਿਆ ਮੈਂ ਵੀਡੀਓ 'ਚ।
ਹਾਂ, ਸਾਡਾ ਜਿਹੜਾ ਜਿਹੜਾ ਹੈਗਾ ਤੁਸੀਂ ਦੇਖਿਆ ਹੋਣਾ, ਉਹ ਕਹਿੰਦੇ ਵੀ ਸਾਨੂੰ ਗਲੋਂ ਫੜ ਫੜ ਧੂ ਧੂ ਕੁੱਟਿਆ, ਤਿੰਨ ਤਿੰਨ ਚਾਰ ਚਾਰ ਜਣੇ ਲੱਗ ਗਏ, ਸਾਨੂੰ ਇਹ ਨਹੀਂ ਦੇਖਿਆ ਵੀ ਇਹ ਲੇਡੀਜ਼ ਬਜ਼ੁਰਗ ਆ ਜਾਂ ਕਿਵੇਂ ਹੈ। ਮਤਲਬ ਰੋ ਰੋ ਕੇ ਆਪਦਾ ਜਿਹੜਾ ਇਹ ਬਿਆਨ ਉਹ ਸਵਾਰ ਦਾ ਕਰ ਰਿਹਾ, ਮਤਲਬ ਮੰਦਭਾਗਾ ਬਿਆਨ ਹੈ ਵੀ ਐਂ ਲੱਗਦਾ ਜਿਵੇਂ ਪੰਜਾਬ ਪੂਰਾ ਜਿਵੇਂ ਹੈਗਾ ਵੀ ਜੰਗਲ ਰਾਜ ਬਣ ਗਿਆ। ਜਿਹੜੀ ਭਗਵੰਤ ਮਾਨ ਦੀ ਸਰਕਾਰ ਆਈ ਹੈ, ਅਸੀਂ ਪਹਿਲਾਂ ਵੀ ਧਰਨਿਆਂ ਮੁਜ਼ਾਹਰਿਆਂ ਦੱਸਦੇ ਨੇ, ਅਸਲ ਜਿਹੜੀ ਦਲਿਤ ਵਿਰੋਧੀ ਸਰਕਾਰ ਸਾਬਤ ਹੋਈ ਹੈ। ਅੱਜ ਤੱਕ ਇਹ ਕਿਸੇ ਵੀ ਜਥੇਬੰਦੀ ਨੂੰ ਅੱਜ ਤੱਕ ਭਗਵੰਤ ਮਾਨ ਨਹੀਂ ਮਿਲਿਆ, ਭਾਵੇਂ ਦੀ ਉਹ ਚੋਰ ਫੜੋ ਮੋਰਚਾ ਹੋਵੇ, ਭਾਵੇਂ ਦੀ ਗਰੀਬਾਂ ਦੀ ਕੁੱਟਮਾਰ ਦਾ ਮਸਲਾ ਹੋਵੇ, ਭਾਵੇਂ ਦੀ ਖੇਤਾਂ ਦੇ ਵਿੱਚ ਮਜ਼ਦੂਰ ਕੁੱਤਿਆਂ ਦਾ ਮਸਲਾ ਹੋਵੇ, ਭਾਵੇਂ ਦੀ ਭੱਠਿਆਂ ਦੀ ਲੜਾਈ ਦਾ ਮਸਲਾ ਹੋਵੇ, ਜਾਂ ਮਿਨੀਮਮ ਰੇਟ ਜਿਹੜੇ ਹੈਗੇ ਆ ਸਰਕਾਰ ਕਰ ਰਹੀ ਕਹਿ ਰਹੀ ਹੈ ਵੀ ਅਸੀਂ ਮਿਨੀਮਮ ਰੇਟ ਜਿਹੜੇ ਹੈਗੇ ਮਜ਼ਦੂਰਾਂ ਨੂੰ ਪੂਰੇ ਦਿੰਦੇ, ਕਿੱਥੇ ਮਿਨੀਮਮ ਰੇਟ ਪੂਰੇ ਹੁੰਦੇ ਆ ਮਜ਼ਦੂਰਾਂ ਦੀ ਜਿਹੜੀ ਹੈਗੀ ਆ ਭੱਠੇ ਤੋਂ ਸਰਕਾਰ ਸਮੇਂ ਸਿਰ ਜਿਹੜੇ ਤੈਅ ਰੇਟ ਕਰਦੀ ਉਹ ਅਜੇ ਤੱਕ ਉਹਨਾਂ ਦੇ ਪਿੱਛੇ ਜਿਹੜੀ ਕੁੱਟਮਾਰ ਗਰੀਬਾਂ ਦੀ ਜ਼ਿਆਦਾ ਹੁੰਦੀ ਆ। ਜਦੋਂ ਮਰਜ਼ੀ
ਇਹ ਕਿੰਨੇ ਕੁ ਲੋਕਾਂ ਦੇ ਪਰਚੇ ਦਰਜ ਕੀਤੇ ਹੋਏ? ਮੈਂ ਇੱਕ ਅਖਬਾਰ ਦੀ ਖਬਰ ਪੜ੍ਹੀ ਸੀ, ਉਹ 'ਚ ਇਕਾਨਵੇਂ ਬੰਦੇ
ਨਹੀਂ ਪਰਚੇ ਜਿਹੜੇ ਲੋਕਾਂ ਨੇ ਉਹ ਦੱਸਿਆ ਵੀ ਉਹਦੇ ਤੇ ਘੱਟ ਤੋਂ ਘੱਟ ਵੀ ਮੈਨੂੰ ਲੱਗਦਾ ਸੱਠ ਪੈਂਹਠ ਬੰਦਿਆਂ ਦੇ ਪਰਚਾ, ਉਹ ਕੋਈ ਚਾਲੀ ਦੇ ਕਰੀਬ ਜਿਹੜੇ ਹੈਗੇ ਗ੍ਰਿਫਤਾਰ ਵੀ ਕੀਤੇ ਉਹਨਾਂ ਨੇ।
ਹੋ ਗਏ ਗ੍ਰਿਫਤਾਰ।
ਫਿਰ ਇੱਕ ਹੋਰ ਮੰਦਭਾਗੀ ਵੀ ਗੱਲ ਉੱਥੇ ਦੀ ਬੀਬੀਆਂ ਨੇ ਰੋ ਕੇ ਦੱਸੀ ਵੀ ਉਹ ਜਿਹੜੇ ਪੁਲਿਸ ਨੇ ਫੜੇ ਤਾਂ ਗੱਲ ਵੱਖ ਸੀ, ਫਿਰ ਸਾਨੂੰ ਇੱਕ ਦੂਜਿਆਂ ਦੇ ਸਾਥੋਂ ਚਪੇੜੇ ਵੀ ਮਰਾਏ, ਕਟਾਇਆ ਸਾਨੂੰ ਇੱਕ ਦੂਜੇ ਤੋਂ ਵੀ ਪੁਲਿਸ ਨੇ ਵੀ ਤੁਸੀਂ ਸਰਪੰਚ ਦੇ ਸਾਰੇ ਜਿਹੜੇ ਹੈਗੇ ਉਹ ਤੁਸੀਂ ਨਹੀਂ ਧਨਾੜ ਵੀ ਨਾਲ ਸੀ ਵੀ ਤੁਸੀਂ ਇਹਨਾਂ ਦੇ ਇੱਕ ਦੂਜੇ ਦੇ ਚਪੇੜੇ ਮਾਰੋ।
ਅੱਛਾ, ਪੁਲਿਸ ਨੇ ਆਪ ਖੜ ਕੇ? ਨਹੀਂ, ਉਹ ਪੁਲਿਸ ਕੱਲੀ ਸੀ ਕਿ ਉਹਦੇ ਨਾਲ ਜਿਹੜਾ ਧਨਾੜ ਵੀ ਕੋਈ ਖੜੇ ਸੀ?
ਤੋ ਸਰਪੰਚ ਦੇ ਦੱਸਦੇ ਸੀ, ਉਹ ਦੱਸਦਾ ਬਜ਼ੁਰਗ ਵੀ ਦੱਸ ਰਿਹਾ ਸੀ ਵੀ ਸਰਪੰਚ ਦੇ ਚਪੇੜੇ ਜਿਹੜੇ ਹੈਗੇ ਆ ਮਰਾਏ, ਮਤਲਬ ਕਿੰਨੀ ਹੀਨਤਾ ਵੇਖ ਕਿੰਨੀ ਦਿੱਤੀ, ਕਿੰਨੀ ਨਿੱਘਰੀ ਗੱਲ ਤੇ ਗਿਰੀ ਗੱਲ ਕੀਤੀ ਹੈ। ਇਹੋ ਜਿਹੇ ਲੋਕਾਂ ਤੇ ਦੇਸ਼ ਦਰੋਹੀ ਦਾ ਪਰਚਾ, ਹਾਂ, ਰਾਜ ਧਾਜ ਦਾ ਪਰਚਾ ਜਿਹੜਾ ਹੋਣਾ ਚਾਹੀਦਾ, ਤਿੰਨ ਸੌ ਸੱਤ ਦਾ ਪਰਚਾ ਹੋਣਾ ਚਾਹੀਦਾ, ਐਕਸੀ ਐਕਟ ਦਾ ਪਰਚਾ ਹੋਣਾ ਚਾਹੀਦਾ। ਇਹਨਾਂ ਦੇ ਇਹੋ ਜਿਹੀਆਂ ਤਰ੍ਹਾਂ ਲੱਗੀਆਂ ਵੀ ਛੇਤੀ ਕਿਤੇ ਇਹਨਾਂ ਨੂੰ ਇਹੋ ਜਿਹੀ ਵੀ ਮ- ਮੌਕੇ 'ਤੇ ਜਿਹੜੀ ਹੈਗੀ ਹੈ ਇਹਨਾਂ ਨੂੰ ਨੱਥ ਪਵੇ ਵੀ ਕਾਂ ਕਿਸੇ ਐਸੀ ਪਰਿਵਾਰ ਦੇ ਸਰਪੰਚ ਜਾਂ ਪੰਚ ਜਾਂ ਕਿਸੇ ਵੀ ਅਹੁਦੇਦਾਰ ਨੂੰ ਐਨਾ ਜਿਹੜੀ ਵੱਡੀ ਪੱਧਰ 'ਤੇ ਮਨ ਢੰਗ ਨਾ ਬਣੇ।
ਨਹੀਂ, ਤੁਸੀਂ ਐਸਸੀਆਂ ਦੀ ਗੱਲ ਕਰ ਰਹੇ ਹੋ, ਜਿਹੜਾ ਐਸਐਚਓ ਉਹ ਵੀ ਤਾਂ ਐਸਸੀ ਆ ਉੱਥੇ।
ਐਸ ਐਚ ਓ ਦੇਖੋ ਜੀ, ਜਿਹਦੀ ਜ਼ਮੀਰ ਮਰ ਗਈ, ਜਦੋਂ ਕਿਸੇ ਦੀ ਜ਼ਮੀਰ ਮਰ ਗਈ, ਜਦੋਂ ਹਲਕਾ ਵਿਧਾਇਕ ਵੀ ਐਸੀ ਹੈ, ਜਿਹੜਾ ਐਸ ਐਚ ਓ ਆ ਉਹ ਵੀ ਐਸੀ ਆ, ਹੋਰ ਵੀ ਬਥੇਰੇ ਮੁਲਾਜ਼ਮ ਐਸੀ ਹੋਣਗੇ, ਪਰ ਜਿਹੜੀ ਕਾਸਟ ਜਿਹੜੀ ਹੈਗੀ ਹੈ ਨਾ ਕਿਤੇ ਨਹੀਂ, ਚਲੋ ਸਪ ਉਹ ਆਪਾਂ ਨਹੀਂ ਗੱਲ ਕਹਿੰਦੇ, ਪਰ ਜਿਹੜੀ ਉੱਥੇ ਇਹਨਾਂ ਦੀ ਜ਼ਮੀਨ ਜਿਵੇਂ ਕੋਈ ਅੰਦਰ ਖਾਤੇ ਉਹਨਾਂ ਨਾਲ ਗੱਲ ਹੋਈ ਹੁੰਦੀ ਹੈ, ਕੋਈ ਇਹਨਾਂ ਦਾ ਪਤਾ ਨਹੀਂ ਕੀ ਇਹਨਾਂ ਨੇ ਗੱਲਬਾਤ ਕੀਤੀ ਵੀ ਇਸ ਤਰ੍ਹਾਂ ਕਿਵੇਂ ਬੰਦੇ ਨੂੰ ਪਿੰਡ ਵਾਲਿਆਂ ਨੂੰ ਥੱਲੇ ਲਾਉਣਾ।
ਆਹ ਉਹਦਾ ਹਲਕਾ ਵਿਧਾਇਕ ਵੀ ਤਾਂ ਐਸਸੀ ਆ। ਨਹੀਂ, ਉਹ 'ਚ ਸਬ ਕਾਸਟਾਂ ਦਾ ਫਰਕ ਹੈਗਾ ਕੋਈ?
ਸਾਰਾ ਐਸੀ ਪਰਿਵਾਰ ਦੀ ਬੜੀ ਇਤਰਾਜ਼ਯੋਗ ਗੱਲ ਹੈ, ਇਹ ਮੰਦਭਾਗੀ ਗੱਲ ਹੈ। ਮੈਂ ਇਹੀ ਮੰਗ
ਅੱਛਾ, ਫਿਰ ਜਿਹੜੀਆਂ ਘਟਨਾ ਵਾਪਰੀ ਤੇ ਇਹਦੇ ਬਾਰੇ ਤੁਹਾਡੀਆਂ ਜਥੇਬੰਦੀਆਂ ਦਾ ਅਗਲਾ ਕੀ ਪ੍ਰਤੀਕਰਮ ਹੈ ਕੋਈ?
ਅਗਲਾ ਪ੍ਰਤੀਕਰਮ ਵੀ ਅੱਜ ਵੀ ਪੇਪਰ ਦੇ ਵਿੱਚ ਖਬਰ ਆਈ ਹੈ ਜਿਹੜੀ ਹੈਗੀ ਦੱਸੀ ਹੈ ਉਹਨਾਂ ਨੇ ਵੀ ਅਸੀਂ ਸਾਰੀਆਂ ਜਥੇਬੰਦੀਆਂ ਨੂੰ ਸੁਨੇਹਾ ਦਿੱਤਾ ਵੀ ਉੱਥੇ ਮੌਕੇ 'ਤੇ ਪਹੁੰਚ ਕੇ ਵੱਖ ਵੱਖ ਤੁਸੀਂ ਆਪਣਾ ਵਿਊ ਦਿਓ। ਇਸ ਤੋਂ ਬਾਅਦ ਜੇ ਨਾ ਉਹਨਾਂ ਲੋਕਾਂ 'ਤੇ ਕਾਰਵਾਈ ਹੋਈ, ਉਹਨਾਂ ਲੋਕਾਂ ਦੇ ਨਾ ਪਰਚਾ ਹੋਇਆ, ਪ੍ਰਸ਼ਾਸਨ ਨੇ ਨਾ ਧਿਆਨ ਦਿੱਤਾ, ਨਾ ਸਮੇਂ ਦੀ ਸਰਕਾਰ ਨੇ ਉੱਥੇ ਮੌਕੇ ਦੀ ਭਗਵੰਤ ਮਾਨ ਸਰਕਾਰ ਨੇ ਨਾ ਧਿਆਨ ਲਿਆ, ਤਾਂ ਸੰਘਰਸ਼ ਜਿਹੜਾ ਹੈਗਾ ਪੰਜਾਬ ਦੇ ਵਿੱਚ ਬਹੁਤ ਵੱਡਾ ਹੋ ਸਕਦਾ, ਵੱਡੀ ਪੱਧਰ ਤੇ ਹੋ ਸਕਦਾ।
ਵੱਡਾ ਪੱਧਰ ਤੇ। ਸੋ ਤੁਹਾਡਾ ਧੰਨਵਾਦ ਜੀ ਘਾਰੂ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਸਤਿ।